ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮੇ ਦਾ ਚੀਮਾ ਨੇ ਜੋ ਫੈਸਲਾ ਕੀਤਾ ਹੈ ਜੀ, ਲਗਭਗ ਚੌਦਾਂ ਹਜ਼ਾਰ ਕਰੋੜ ਦਾ ਏਰੀਅਰ ਮੁਲਾਜ਼ਮ ਦੇਣ ਦੇ ਸੰਬੰਧੀ ਫੈਸਲਾ ਕਰਤਾ ਹੈ, ਜੋ ਕਿ ਏਰੀਅਰ ਜਿਨ੍ਹਾਂ ਦੀ ਉਮਰ ਪਚਾਸੀ ਸਾਲ ਆ, ਤਿੰਨ ਕਿਸ਼ਤਾਂ ਦਿੱਤਾ ਜਾਊਗਾ। ਜਿਨ੍ਹਾਂ ਦੀ ਉਮਰ ਪੈਂਹਠ ਸਾਲ ਤੋਂ ਪਝੱਤਰ ਸਾਲ ਤੱਕ ਆ, ਉਹਨਾਂ ਨੂੰ ਬਾਰਾਂ ਕਿਸ਼ਤਾਂ ਏਰੀਅਰ ਦਿੱਤਾ ਜਾਊਗਾ। ਜਿਨ੍ਹਾਂ ਦੀ ਉਮਰ ਅਠਵੰਜਾ ਸਾਲ ਤੋਂ ਪੈਂਹਠ ਸਾਲ ਤੱਕ ਆ, ਉਹਨਾਂ ਨੂੰ ਏਰੀਅਰ ਬਿਆਲੀ ਕਿਸ਼ਤਾਂ ਦਿੱਤਾ ਜਾਊਗਾ, ਜਿਸ ਨੂੰ ਲੈ ਕੇ ਰਿਟਾਇਰਮੈਂਟ ਸਾਥੀਆਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਕਿ ਸਰਕਾਰ ਨੇ ਰਿਟਾਇਰਮੈਂਟ ਮੁਲਾਜ਼ਮਾਂ ਦੇ ਵਿੱਚ ਵੰਡੀਆਂ ਪਾ ਦਿੱਤੀਆਂ ਹਨ। ਅਸੀਂ ਮੰਗ ਕਰਦੇ ਹਾਂ ਕਿ ਏਰੀਅਰ ਵੱਖ-ਵੱਖ ਕਿਸ਼ਤਾਂ ਨਾ ਦਿੱਤਾ ਜਾਵੇ, ਜੋ ਏਰੀਅਰ ਆ ਇਹ ਸਾਰੇ ਮੁਲਾਜ਼ਮਾਂ ਨੂੰ ਇਕੱਠਾ ਦਿੱਤਾ ਜਾਵੇ। ਦੂਜੇ ਪਾਸੇ ਪੰਜਾਬ ਸਰਕਾਰ ਦੇ ਮੁਲਾਜ਼ਮ ਮੰਗ ਕਰਦੇ ਹਨ ਕਿ ਜੋ ਮਾਨ ਸਰਕਾਰ ਆ, ਬੇਈਮਾਨ ਹੋ ਚੁੱਕੀ ਆ। ਇਹ ਸਰਕਾਰ ਨੇ ਰੈਗੂਲਰ ਮੁਲਾਜ਼ਮਾਂ ਨੂੰ ਜੋ ਕਿ ਏਰੀਅਰ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਜੋ ਸਬ ਕਮੇਟੀ ਨੇ ਆਪਣੀ ਤਜਵੀਜ਼ ਬਣਾ ਕੇ ਪੇਸ਼ ਕੀਤੀ ਸੀ ਤੇ ਉਹਨਾਂ ਨੂੰ ਮਿਲਣ ਦੀ ਆਸ ਆ, ਪਰ ਪੰਜਾਬ ਸਰਕਾਰ ਦੇ ਮੁਲਾਜ਼ਮ ਹੋਣ ਜਾਂ ਰਿਟਾਇਰਮੈਂਟ ਮੁਲਾਜ਼ਮ ਹੋਣ, ਲਗਾਤਾਰ ਮਾਨ ਸਰਕਾਰ ਦੀ ਮੁਰਦਾਬਾਦ ਦੁਬਾਰਾ ਹੋਣੀ ਸ਼ੁਰੂ ਹੋ ਚੁੱਕੀ ਆ, ਕਿਉਂਕਿ ਜੋ ਪੇ ਕਮਿਸ਼ਨ ਦੇ ਨੂੰ ਲੈ ਕੇ ਫੈਸਲਾ ਕੀਤਾ ਹੈ, ਫੈਸਲਾ ਤਾਂ ਵਧੀਆ ਕੀਤਾ, ਪਰ ਜੋ ਕਿਸ਼ਤਾਂ ਦੀ ਗੱਲ ਕੀਤੀ ਗਈ ਆ, ਵੱਖ-ਵੱਖ ਮੁਲਾਜ਼ਮਾਂ ਵਿੱਚ ਵੰਡੀਆਂ ਪਾ ਦਿੱਤੀਆਂ ਹਨ। ਪਚਾਸੀ ਸਾਲ ਵਾਲਿਆਂ ਨੂੰ ਏਰੀਅਰ ਪਹਿਲਾਂ ਮਿਲੇਗਾ ਤੇ ਪੈਂਹਠ ਤੋਂ ਪਝੱਤਰ ਸਾਲ ਏਰੀਅਰ ਬਾਰਾਂ ਕਿਸ਼ਤਾਂ ਵਿੱਚ ਮਿਲੇਗਾ ਤੇ ਅਠਵੰਜਾ ਸਾਲ ਤੋਂ ਜੋ ਪੈਂਹਠ ਸਾਲ ਦੇ ਮੁਲਾਜ਼ਮਾਂ, ਉਹਨਾਂ ਨੂੰ ਏਰੀਅਰ ਬਿਆਲੀ ਕਿਸ਼ਤਾਂ ਦਿੱਤਾ ਜਾਵੇਗਾ। ਜੋ ਵਰਕਿੰਗ ਮੁਲਾਜ਼ਮਾਂ, ਰੈਗੂਲਰ ਮੁਲਾਜ਼ਮਾਂ ਤੇ ਉਹਨਾਂ ਨੂੰ ਏਰੀਅਰ ਹੈ ਜੋ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਮਿਲਣ ਦੀ ਆਸ ਹੈ ਜੀ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਇਹ ਵੀ ਕਹਿ ਦਿੱਤਾ ਹੈ ਕਿ ਜੇਕਰ ਸਰਕਾਰ ਕੋਲ ਪਹਿਲਾਂ ਫੰਡ ਇਕੱਠਾ ਹੋਇਆ ਤਾਂ ਅਸੀਂ ਪਹਿਲਾਂ ਵੀ ਏਰੀਅਰ ਦੇ ਸਕਦੇ ਹਾਂ, ਪਰ ਪੰਜਾਬ ਦੇ ਮੁਲਾਜ਼ਮ ਮਾਨ ਸਰਕਾਰ ਦਾ ਵਿਰੋਧ ਕਰਦੇ ਆ ਤੇ ਮੰਗ ਕਰਦੇ ਆ ਕਿ ਪੇ ਕਮਿਸ਼ਨ ਦੇ ਦੇਣ ਪਿੱਛੇ ਸਰਕਾਰ ਪਹਿਲਾਂ ਹੀ ਬਹੁਤ ਲੇਟ ਹੋ ਚੁੱਕੀ ਆ, ਕਿਉਂਕਿ ਦੋ ਹਜ਼ਾਰ ਸੋਲਾਂ ਤੋਂ ਜੋ ਏਰੀਅਰ ਮਿਲਣਾ ਚਾਹੀਦਾ ਸੀ, ਪਰ ਸੱਤ ਦੋ ਹਜ਼ਾਰ ਇੱਕੀ ਤੋਂ ਇਹਨਾਂ ਨੇ ਦਿੱਤਾ ਹੈ, ਜੋ ਲਾਗੂ ਕੀਤਾ ਸੀ, ਸਾਢੇ ਪੰਜ ਸਾਲ ਏਰੀਅਰ ਸੰਬੰਧੀ ਫੈਸਲਾ ਕਰ ਚੁੱਕੀ ਆ, ਪਰ ਫੈਸਲਾ ਬਹੁਤ ਹੀ ਟੇਢੇ ਢੰਗ ਨਾਲ ਕੀਤਾ ਗਿਆ, ਵੱਖ-ਵੱਖ ਮੁਲਾਜ਼ਮਾਂ ਦੀਆਂ ਵੰਡੀਆਂ ਪਾ ਦਿੱਤੀਆਂ ਹਨ, ਜਿਸ ਕਰਕੇ ਪੰਜਾਬ ਸਰਕਾਰ ਦੇ ਮੁਲਾਜ਼ਮ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ, ਮੁੱਖ ਮੰਤਰੀ ਭਗਵੰਤ ਮਾਨ ਦੀ ਲਗਾਤਾਰ ਦੁਬਾਰਾ ਫੇਰ ਮੁਰਦਾਬਾਦ ਹੋਣੀ ਸ਼ੁਰੂ ਸ਼ੁਰੂ ਹੋ ਚੁੱਕੀ ਹੈ ਜੀ। ਕੰਪਿਊਟਰ ਅਧਿਆਪਕਾਂ ਵੱਲੋਂ ਮੋਹਾਲੀ ਦੇ ਵਿੱਚ ਸਤਾਰਾਂ ਫਰਵਰੀ ਨੂੰ ਰੈਲੀ ਕੀਤੀ ਜਾਊਗੀ। ਉਹਨਾਂ ਦੀ ਮੁੱਖ ਮੰਗ ਹੈ ਕਿ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ ਤੇ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ 'ਚ ਮਰਜ ਕੀਤਾ ਜਾਵੇ। ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮ ਹਨ, ਜਿਨ੍ਹਾਂ ਦੇ ਹੱਕ ਦੇ ਵਿੱਚ ਸੁਪਰੀਮ ਕੋਰਟ ਨੇ ਫੈਸਲਾ ਕਰ ਚੁੱਕੀ ਆ, ਪਰ ਪੰਜਾਬ ਸਰਕਾਰ ਨੇ ਲਾਗੂ ਨਹੀਂ ਕੀਤਾ। ਅਸੀਂ ਮੰਗ ਕਰਦੇ ਹਾਂ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮ ਨੂੰ ਛੇਵਾਂ ਪੇ ਲਾਗੂ ਕੀਤਾ ਜਾਵੇ। ਜੋ ਰਿਟਾਇਰਡ ਮੁਲਾਜ਼ਮ ਲਗਾਤਾਰ ਮੰਗ ਕਰਦੇ ਹਨ ਕਿ ਸਾਨੂੰ ਫੈਕਟਰ ਦੋ ਨਾ ਦਿੱਤਾ ਜਾਵੇ, ਜਿਸ ਮੰਗ ਨੂੰ ਲੈ ਕੇ ਪੰਜਾਬ ਦੇ ਵੱਖ-ਵੱਖ ਵਿਧਾਇਕਾਂ ਨੂੰ, ਇੱਕ ਸੌ ਸਤਾਰਾਂ ਵਿਧਾਇਕਾਂ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਹਨ, ਪਰ ਮੰਗ ਪੱਤਰਾਂ ਨਾਲ ਜੋ ਦੇਣਾ ਮਸਲੇ ਹੱਲ ਨਹੀਂ ਹੋਣੇ ਜੀ। ਮੁੱਖ ਮੰਤਰੀ ਭਗਵੰਤ ਮਾਨ ਨਾਲ ਜਾਂ ਵਿੱਤ ਮੰਤਰੀ ਹਰਪਾਲ ਸਿੰਘ ਨਾਲ ਮੀਟਿੰਗ ਕੀਤੀਆਂ ਜਾਣ ਵੀ ਸਰਕਾਰ ਬਣੀ ਨੂੰ ਲਗਭਗ ਤਿੰਨ ਸਾਲ ਹੋਣ ਵਾਲੇ ਹਨ ਜੀ, ਪਰ ਸਰਕਾਰ ਲਗਾਤਾਰ ਲਾਰੇ ਲਾ ਕੇ ਟਾਈਮ ਪਾਸ ਕਰ ਰਹੀ ਆ। ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕਰਦੇ ਹਾਂ, ਜੋ ਪੁਰਾਣੀ ਪੈਨਸ਼ਨ ਬਹਾਲ ਕਰਨ ਵਾਸਤੇ ਨੋਟਿਸ ਕੀਤਾ ਸੀ ਦੋ ਹਜ਼ਾਰ ਬਾਈ ਦੇ ਵਿੱਚ, ਅਜੇ ਤੱਕ ਨੋਟਿਸ ਲਾਗੂ ਨਹੀਂ ਕੀਤਾ ਗਿਆ। ਪੁਰਾਣੀ ਮੁਲਾਜ਼ਮ ਪੁਰਾਣੀ ਪੈਨਸ਼ਨ ਸੰਘਰਸ਼ ਕਮੇਟੀ ਕਨਵੀਨਰ ਜਸਵੀਰ ਸਿੰਘ ਤਲਵਾੜਾ ਨੇ ਕਿਹਾ ਕਿ ਜੇਕਰ ਸਰਕਾਰ ਨੇ ਪੁਰਾਣੀ ਪੈਨਸ਼ਨ ਬਹਾਲ ਨਾ ਕੀਤੀ, ਦੋ ਹਜ਼ਾਰ ਸਤਾਈ ਦੇ ਵਿੱਚ ਦਿੱਲੀ ਵਾਲਾ ਹਾਲਾਤ ਹੋਣਗੇ। ਮਾਨ ਸਰਕਾਰ ਦੇ ਕਹਿਤਾ ਹੈ ਮੁਲਾਜ਼ਮ ਨੇ। ਅਸੀਂ ਮੰਗ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਪੰਜਾਬ ਸਰਕਾਰ ਦੇ ਮਹਿਕਮੇ ਖਾਲੀ ਪਈਆਂ ਅਸਾਮੀਆਂ ਭਰੀਆਂ ਜਾਣ ਤੇ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ। ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।